ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਆਪਾਂ ਬਣਾਈ ਇੱਕ ਕੋਟੀ ਅੱਜ, ਆਪਾਂ ਤੁਹਾਨੂੰ ਉਹ ਦਿਖਾਉਨੇ ਆ। ਬੱਚੇ ਵਾਸਤੇ ਬਣਾਈ ਸੀਗੀ ਜੀ, ਤੇ ਆਪਾਂ ਇਹ ਤੁਹਾਨੂੰ ਦਿਖਾਉਨੇ ਆ ਤੇ ਆਪਾਂ ਕਿਵੇਂ ਬਣਾਈ ਆ ਇਹ। ਤੇ ਆਹ ਦੇਖੋ ਜੀ, ਆਪਾਂ ਇਸ ਤਰ੍ਹਾਂ ਬਣਾਈ ਹੈ ਜੀ। ਅੱਜ ਆਪਾਂ ਥੋੜ੍ਹੀ ਜਿਹੀ ਆਹ ਵੀਡੀਓ ਬਣਾ ਕੇ ਪਾਉਂਦੇ ਹਾਂ, ਤੇ ਜੇ ਤੁਹਾਨੂੰ ਇਹਦਾ ਡਿਜ਼ਾਈਨ ਚੰਗਾ ਲੱਗਿਆ ਤਾਂ ਆਪਾਂ ਨੂੰ ਜ਼ਰੂਰ ਕਮੈਂਟ ਕਰਕੇ ਪੁੱਛ ਸਕਦੇ ਹੋ। ਤੇ ਫਿਰ ਦੇਖੋ ਜੀ ਕਿੰਨੀ ਸੋਹਣੀ ਲੱਗੀ ਆ, ਹਾਂ ਸੋਹਣੀ ਬਣੀ ਆ ਸੌਰੀ। ਤੇ ਐਂ ਬਚੇ ਖੁਚੇ ਰੰਗ ਜਿਹੜੇ ਆਪਣੇ ਕੋਲੇ ਪਏ ਹੁੰਦੇ ਆ, ਉਹਨਾਂ ਦੀ ਆਪਾਂ ਇਸ ਤਰ੍ਹਾਂ ਬਹੁਤ ਸੋਹਣੀ ਕੋਟੀ ਬਣਾ ਸਕਦੇ ਹਾਂ। ਬੱਚਿਆਂ ਨੂੰ ਤਾਂ ਬਹੁਤ ਸੋਹਣੇ ਲੱਗਦੇ ਜੀ ਇਹੋ ਜਿਹੇ ਕਲਰ। ਤੇ ਬਾਹਾਂ 'ਤੇ ਆਪਾਂ ਥੋੜ੍ਹੇ ਪਾਏ ਆ, ਉੱਪਰ ਉੱਪਰ ਪਾਏ ਆ। ਆਪਣੇ ਪਾਏ ਹੈਗੇ ਆ ਜੀ 2 3 2 1, ਨੀਚੇ 3 ਸਟਾਰਟ ਕਰੀਏ, 2 3, ਬਸ ਇਸ ਤਰ੍ਹਾਂ ਹੀ ਪਾਏ ਆ ਜੀ। ਦੇਖੋ ਇਸ ਤਰ੍ਹਾਂ ਇੱਥੇ ਖਾਲੀ ਹੈ, ਇਹ ਨੀਚੇ ਆਉਂਦਾ ਰਹਿੰਦਾ ਨਾ, ਫਿਰ ਇਕੱਠੀ ਹੁੰਦੀ ਹੈ ਬਾਂਹ। ਤੇ ਆਪਾਂ ਗਲਾ ਬਣਾਇਆ ਜੀ ਇਸ ਤਰ੍ਹਾਂ। ਤੇ 3 ਆਪਾਂ ਲਾਤੇ ਜੀ ਬਟਨ, ਤੇ ਬਟਨ ਵੀ ਦੇਖੋ ਜੀ ਜਮਾਂ ਹੀ ਮੈਚ ਕਰ ਗਏ। ਤੇ ਬੈਕ ਸਾਈਡ ਤੋਂ ਵੀ ਆਪਾਂ ਇਸੇ ਤਰ੍ਹਾਂ ਹੀ ਬਣਾਈ ਹੈ। ਤੇ ਬਾਰਡਰ ਆਪਾਂ ਇਸ ਤਰ੍ਹਾਂ ਬਣਾਇਆ ਜੀ, ਤੇ ਉਲਟੀ ਸਾਈਡ ਤੋਂ ਇਸ ਤਰ੍ਹਾਂ। ਜੇ ਆਪਾਂ ਇਸ ਤਰ੍ਹਾਂ ਬਣਾਉਣਾ, ਬੱਚੇ ਨੂੰ ਥੋੜ੍ਹਾ ਜਿਹਾ ਚੁੱਭਦਾ ਵੀ ਨਹੀਂ। ਆਹ ਥੋੜ੍ਹਾ ਜਿਹਾ ਇਸ ਤਰ੍ਹਾਂ ਸਖਤ ਸਖਤ ਬਣਦਾ, ਤੇ ਆਹ ਵਾਲਾ ਦੇਖੋ ਜੀ ਇਸ ਤਰ੍ਹਾਂ ਮੁਲਾਇਮ ਮੁਲਾਇਮ ਬਣਦਾ। ਦੇਖੋ ਜੀ ਇਸ ਤਰ੍ਹਾਂ। ਆਪਣੇ 3 ਕੁ ਸਾਲ ਦੀ ਹੈਗੀ ਹੈ ਜੀ ਬੱਚਾ ਹੈਗਾ, ਤੇ ਆਪਾਂ ਉਹਦੇ ਵਾਸਤੇ ਬਣਾਇਆ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਵੇਂ ਬਣਿਆ, ਕਿਵੇਂ ਦਾ ਲੱਗਿਆ ਤੁਹਾਨੂੰ ਡਿਜ਼ਾਈਨ, ਤੇ ਬਣਾਈ ਕਿਵੇਂ ਸੋਹਣੀ ਲੱਗੀ ਇਹ ਕੋਟੀ।
ਤੇ ਚਲੋ ਜੀ, ਆਪਣੀ ਇਹ ਅੱਜ ਦੀ ਛੋਟੀ ਜਿਹੀ ਵੀਡੀਓ, ਆਪਾਂ ਹੋਰ ਕੁਛ ਨਹੀਂ ਦੱਸਿਆ ਹੈਗਾ। ਤੇ ਦੇਖੋ ਜੀ, ਮੋਢੇ ਆਪਾਂ ਇਸ ਤਰ੍ਹਾਂ ਬਣਾਏ ਆ। ਹਾਂ ਸੌਰੀ, ਆਹ ਸੀਗੇ ਜੀ ਮੋਢੇ। ਮੋਢੇ ਆਪਾਂ ਜਦੋਂ ਇੱਥੋਂ ਬਲੈਕ ਸ਼ੁਰੂ ਕੀਤਾ ਤੇ ਆਪਾਂ ਉਦੋਂ ਦੋ ਕੁ ਸਿਲਾਈਆਂ ਪਾ ਕੇ ਘਟਾਉਣੇ ਸ਼ੁਰੂ ਕਰਤੇ। ਤੇ ਉੱਪਰ ਆਪਾਂ ਇੱਥੇ ਤੱਕ ਦੇਖੋ ਜੀ ਪੂਰੀਆਂ ਬਣਾਈਆਂ ਸਿਲਾਈਆਂ, ਘਟਾਉਂਦੇ ਘਟਾਉਂਦੇ ਆਪਾਂ ਮੋਢੇ ਤੇ ਸਿਲਾਈਆਂ ਇੱਥੋਂ ਤੱਕ ਬਣਾ ਲਈਆਂ। ਗਲਾਈ ਬਹੁਤ ਸੋਹਣੀ ਆਈ ਮੋਢਿਆਂ ਦੀ। ਦੇਖੋ ਜੀ, ਆਪਾਂ ਕੋਈ ਇਸ ਤਰ੍ਹਾਂ ਖਿੱਚ ਕੇ ਨਹੀਂ ਦਿਖਾ ਰਹੇ ਤੁਹਾਨੂੰ ਵੀ ਖਿੱਚ ਕੇ ਦਿਖਾ ਰਹੇ। ਦੇਖੋ ਜੀ, ਇਸ ਤਰ੍ਹਾਂ ਆਈ ਹੈ। ਸਿਲਾਈ ਵਾਲੀ ਆਪਣੀ ਸਿਲਾਈ ਆ ਹੈ ਜੀ ਇੱਥੋਂ ਤੱਕ ਇਸ ਤਰ੍ਹਾਂ ਦੇਖੋ। ਤੇ ਚਲੋ ਜੀ, ਜ਼ਰੂਰ ਸੋਹਣਾ ਜਿਹਾ ਕਮੈਂਟ ਕਰ ਦਿਓ ਤੇ ਜ਼ਰੂਰ ਦੱਸ ਦਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ, ਕੋਟੀ ਕਿਵੇਂ ਲੱਗੀ, ਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜੇ ਤੁਸੀਂ ਡਿਜ਼ਾਈਨ ਪੁੱਛਣਾ ਤਾਂ ਫਿਰ ਤੁਸੀਂ ਕਮੈਂਟ ਕਰ ਸਕਦੇ ਹੋ, ਆਪਾਂ ਦੱਸ ਦਾਂਗੇ।